ਹਾਂਜੀ, ਸਵਾਗਤ ਹੈ ਜੀ ਇੱਕ ਵਾਰ ਫੇਰ ਸਾਰੇ ਵੀਰਾਂ ਦਾ ਸਾਡੇ YouTube channel Jagjit motor garage Amritsar, ਚਾਚੇ ਦੀ ਵਰਕਸ਼ਾਪ ਤੇ। ਅੱਜ SONALIKA ਟਰੈਕਟਰ ਇੱਕ ਆਇਆ ਜੀ ਸਾਡੇ ਕੋਲ ਫੁੱਲ ਪੇਂਟ ਮੋਡੀਫਾਈ ਹੋਣ ਵਾਸਤੇ, ਤੇ ਇਸ ਟਰੈਕਟਰ ਦੀ ਅੱਜ ਤਿਆਰੀ ਦਿਖਾਉਣ ਲੱਗੇ ਆ। ਇਹ ਟਰੈਕਟਰ ਪਿੰਡ ਬਲੱਗਨ ਤੋਂ ਆਇਆ ਸਾਡੇ ਕੋਲ। ਫੁੱਲ ਪੇਂਟ ਹੋਏਗਾ, ਵਾਇਰਿੰਗ ਦਾ ਕੰਮ ਹੋਏਗਾ ਇਸ ਟਰੈਕਟਰ ਦਾ, ਤੇ ਚਾਰੋਂ ਟਾਇਰ ਇਹਦੇ ਚੇਂਜ ਕਰਾਂਗੇ। ਇਸ ਕੰਡੀਸ਼ਨ ਦੇ ਵਿੱਚ ਇਹ ਟਰੈਕਟਰ ਆਇਆ ਸਾਡੇ ਕੋਲ। ਮਰਗਾੜਾਂ ਦੀ ਹਾਲਤ ਕਾਫੀ ਖਰਾਬ ਆ, ਪਰ ਮਰਗਾੜ ਕਰਾਂਗੇ ਇਹੋ ਹੀ ਰਿਪੇਅਰ। ਪੀਸ ਲਾਵਾਂਗੇ, ਸਾਰੇ ਰਿਪੇਅਰ ਹੋਏਗੇ ਹੋਣਗੇ ਮਰਗਾੜ। ਤੇ ਇਸ ਟਰੈਕਟਰ ਨੂੰ ਕਰਾਂਗੇ ਨਵੇਂ ਮਾਡਲ ਦੇ ਵਿੱਚ ਪੇਂਟ, ਨਿਊ ਮਾਡਲ ਵਾਲੇ ਸਟਿੱਕਰ ਲਾਵਾਂਗੇ। ਦੇਖੋ, ਟਰੈਕਟਰ ਖੁੱਲਣ ਤੋਂ ਬਾਅਦ ਪੇਂਟ ਦਾ ਕੰਮ ਸ਼ੁਰੂ ਹੋ ਚੁੱਕਾ ਹੈ। ਸ਼ੋਅ ਨੂੰ ਲੱਗ ਰਿਹਾ ਪ੍ਰਾਈਮਰ ਦਾ ਕੋਟ ਤੇ ਗਰਾਊਂਡ ਤਿਆਰ ਹੋ ਰਹੀ ਹੈ ਟਰੈਕਟਰ ਦੇ ਸ਼ੋਅ ਮਰਗਾੜਾਂ ਦੀ। ਫੁੱਲ ਤਿਆਰੀ ਵਿਖਾਵਾਂਗੇ ਇਸ ਟਰੈਕਟਰ ਦੀ ਪੇਂਟ ਦੀ। ਇਸ ਤਰ੍ਹਾਂ ਸਾਰੇ ਪੀਸਾਂ ਨੂੰ ਲੱਗੇਗਾ ਪਹਿਲਾਂ ਪ੍ਰਾਈਮਰ, ਤੇ ਚੈਸੀ ਖੁੱਲਣ ਤੋਂ ਬਾਅਦ ਚੈਸੀ ਨੂੰ ਲਾ ਰਹੇ ਹਾਂ ਕਾਸਟਿਕ ਸੋਡਾ। ਦੇਖੋ, ਇਸ ਤਰ੍ਹਾਂ ਸਾਰੀ ਚੈਸੀ ਨੂੰ ਕਾਸਟਿਕ ਸੋਡਾ ਲਾ ਕੇ ਤੇ ਫਿਰ ਹੋਏਗੀ ਇਸ ਟਰੈਕਟਰ ਦੀ ਵਾਸ਼ਿੰਗ। ਜਿਨ੍ਹਾਂ ਵੀਰਾਂ 'ਚ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਇਸ ਟਰੈਕਟਰ ਦੀ ਫੁੱਲ ਤਿਆਰੀ ਤੇ ਬਾਕੀ ਹੋਰ ਵੀ ਸਾਡੀਆਂ ਵੀਡੀਓ ਦੇਖ ਸਕੋ। ਦੇਖੋ, ਕਾਸਟਿਕ ਤੋਂ ਬਾਅਦ ਵਾਸ਼ਿੰਗ ਹੋ ਰਹੀ ਹੈ ਚੈਸੀ ਦੀ, ਤੇ ਇਸ ਤਰ੍ਹਾਂ ਟਰੈਕਟਰ ਦਾ ਰੰਗ ਉਤਰੇਗਾ ਸਾਰਾ।
ਵਾਸ਼ਿੰਗ ਤੋਂ ਬਾਅਦ ਟਰੈਕਟਰ ਨੂੰ ਸਰਫੇਸਰ ਦਾ ਕੋਟ ਲੱਗ ਰਿਹਾ ਹੈ। ਚੈਸੀ ਨਾਲੋਂ ਰਿਮ ਵੱਖਰੇ ਹੋ ਗਏ ਨੇ। ਇਸ ਤਰ੍ਹਾਂ ਖੋਲ ਕੇ ਸਾਰੇ ਟਰੈਕਟਰ ਨੂੰ ਪੇਂਟ ਹੁੰਦਾ ਸਾਡੇ ਕੋਲ। ਦੇਖੋ, ਸਰਫੇਸਰ ਦੇ ਕੋਟ ਤੋਂ ਬਾਅਦ ਸਿੰਗਲ ਕੋਟ ਤੇ ਡਬਲ ਕੋਟ ਹੋਣ ਜਾ ਰਿਹਾ ਹੈ। ਨਵੇਂ ਮਾਡਲ ਦੇ ਵਿੱਚ ਤਿਆਰ ਹੋ ਰਿਹਾ ਹੈ ਟਰੈਕਟਰ, ਓਲਡ ਮਾਡਲ ਤੋਂ ਨਿਊ ਲੁੱਕ ਦੇ ਵਿੱਚ। ਬਾਕੀ ਤਿਆਰ ਤਿਆਰੀ ਦਿਖਾਵਾਂਗੇ ਕੱਲ ਦੀ ਵੀਡੀਓ ਦੇ ਵਿੱਚ।